ਮੈਂ ਜਿਹੜਾ ਆਪਣੇ ਜ਼ਿੰਦਗੀ ਦੇ ਤਜਰਬੇ ਤੋਂ ਇੱਕ ਚੀਜ਼ ਸਿੱਖੀ ਕਿ ਚਾਰ ਪੰਜ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਤੋਂ ਸਾਨੂੰ ਹਮੇਸ਼ਾ ਦੂਰ ਰਹਿਣਾ ਚਾਹੀਦਾ, ਉਹਨਾਂ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਰੱਖਣਾ ਚਾਹੀਦਾ। ਤੇ ਉਹਨਾਂ ਚੋਂ ਜਿਵੇਂ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਹੁੰਦਾ ਕਿ ਉਹ ਲੋਕ ਜਿਹੜੇ ਬਹੁਤ ਛੇਤੀ ਕਿਸੇ ਇਨਸਾਨ ਨਾਲ ਰਿਸ਼ਤਾ ਬਣਾ ਲੈਂਦੇ ਨੇ, ਕਿਉਂਕਿ ਜਿੰਨੀ ਛੇਤੀ ਇਹ ਲੋਕ ਰਿਸ਼ਤਾ ਬਣਾਉਂਦੇ ਨੇ, ਉਸ ਤੋਂ ਵੀ ਜ਼ਿਆਦਾ ਸਪੀਡ ਨਾਲ ਇਹ ਰਿਸ਼ਤਾ ਤੋੜਦੇ ਨੇ। ਮੈਨੂੰ ਇੱਕ ਗੱਲ ਬਹੁਤ ਸੋਹਣੀ ਲੱਗਦੀ ਆ, ਬਲਦੇਵ ਨੇ ਇੱਕ ਵਾਰ ਕਹੀ ਸੀਗੀ ਕਿ ਸਾਨੂੰ ਰਿਸ਼ਤੇ ਬਣਾਉਣੇ ਬਹੁਤ ਸੋਹਣੇ ਢੰਗ ਨਾਲ ਆਉਂਦੇ ਆ, ਪਰ ਤੋੜਨੇ ਨਹੀਂ ਆਉਂਦੇ। ਤੇ ਇਹ ਲੋਕ ਉਦਾਂ ਦੇ ਹੀ ਹੁੰਦੇ ਆ। ਪਹਿਲਾਂ ਪਹਿਲਾਂ ਤਾਂ ਤੁਹਾਨੂੰ ਇਹ ਲੱਗੂਗਾ ਜਦੋਂ ਤੁਸੀਂ ਇਹਨਾਂ ਨੂੰ ਮਿਲੋਗੇ ਕਿ ਵੀ ਸ਼ਾਇਦ ਇਹ ਤੁਹਾਨੂੰ ਦੁਨੀਆ 'ਚ ਸਭ ਤੋਂ ਜ਼ਿਆਦਾ ਕਰੀਬੀ ਸਮਝ ਰਹੇ ਨੇ। ਉਹ ਰੋਜ਼ ਤੁਹਾਨੂੰ ਕਾਲ ਕਰਨਗੇ, ਮੈਸੇਜ ਕਰਨਗੇ, ਤੁਹਾਡਾ ਹਾਲ ਚਾਲ ਪੁੱਛਣਗੇ, ਫਿਰ ਤੁਹਾਨੂੰ ਕਹਿਣਗੇ ਵੀ ਦੁਨੀਆ 'ਚ ਸਿਰਫ ਤੂੰ ਹੀ ਆ ਜਿਹਦੇ ਨਾਲ ਮੈਂ ਇਹ ਗੱਲ ਕਰ ਸਕਦਾ ਸੀ, ਇਹ ਸਲਾਹ ਕਰ ਸਕਦਾ ਸੀ, ਇਹ ਦੁੱਖ ਵੰਡ ਸਕਦਾ ਸੀਗਾ, ਜਾਂ ਮੈਂ ਅੱਜ ਸਭ ਤੋਂ ਪਹਿਲਾਂ ਉੱਠ ਕੇ ਤੈਨੂੰ ਹੀ ਯਾਦ ਕੀਤਾ, ਮੈਨੂੰ ਐਂ ਲੱਗਿਆ ਕਿ ਮੈਨੂੰ ਸਕੇ ਭੈਣ ਭਰਾਵਾਂ ਤੋਂ ਵੀ ਜ਼ਿਆਦਾ ਤੂੰ ਅਜ਼ੀਜ਼ ਆ, ਮੈਨੂੰ ਆਪਣੇ ਹਰ ਰਿਸ਼ਤੇ ਨਾਲੋਂ ਤੁਸੀਂ ਤੂੰ ਪਿਆਰਾ ਹੈ। ਤੇ ਤੁਹਾਨੂੰ ਇਹ ਲੱਗਣ ਲੱਗ ਜੂਗਾ ਕਿ ਯਾਰ ਬੰਦਾ ਮੈਨੂੰ ਕਿੰਨੀ ਜ਼ਿਆਦਾ ਇੰਪੋਰਟੈਂਸ ਦੇ ਰਿਹਾ। ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਉਹ ਤੁਹਾਨੂੰ ਇਹੋ ਜਿਹਾ ਇਨਸਾਨ ਬਣਾ ਦੇਣਗੇ ਵੀ ਜਿਹੋ ਜਿਹਾ ਜਿਵੇਂ ਅੱਜ ਤੱਕ ਉਹਨਾਂ ਨੂੰ ਕੋਈ ਮਿਲਿਆ ਹੀ ਨਹੀਂ ਸੀ, ਤੁਸੀਂ ਹੀ ਉਹਨਾਂ 'ਚ ਸਭ ਤੋਂ ਵਧੀਆ ਹੋ। ਤੇ ਆਪਣਾ ਹਰ ਦੁੱਖ ਸੁੱਖ ਤੁਹਾਡੇ ਨਾਲ ਸਾਂਝਾ ਕਰਨ ਲੱਗ ਜਾਣਗੇ, ਉਹ ਗੱਲਾਂ ਵੀ ਤੁਹਾਡੇ ਨਾਲ ਕਰ ਲੈਣਗੇ ਵੀ ਜਿਹੜੀਆਂ ਉਹ ਤੁਹਾਨੂੰ ਕਹਿਣਗੇ ਵੀ ਇਹ ਤਾਂ ਮੈਂ ਆਪਣੇ ਮਾਂ ਪਿਓ ਨੂੰ ਵੀ ਨਹੀਂ ਕਦੇ ਦੱਸੀਆਂ। ਮੈਨੂੰ ਲੱਗਦਾ ਹੁੰਦਾ ਕਿ ਜਿਹੜਾ ਵੀ ਬੰਦਾ ਇੰਨੀ ਛੇਤੀ ਕਿਸੇ ਦੇ ਨੇੜੇ ਆ ਜਾਂਦਾ, ਇੰਨੀ ਛੇਤੀ ਕਿਸੇ ਦੀਆਂ ਤਾਰੀਫਾਂ ਦੇ ਪੁਲ ਬੰਨ੍ਹ ਦਿੰਦਾ, ਉਸ ਬੰਦੇ 'ਚ ਜੋ ਚੰਗਾ ਮਾੜਾ ਹੁੰਦਾ ਉਹ ਸਭ ਕੁਝ ਇਗਨੋਰ ਕਰਕੇ ਉਹਨੂੰ ਕਹਿਣ ਲੱਗ ਜਾਂਦਾ ਕਿ ਦੁਨੀਆ 'ਚ ਮੈਨੂੰ ਸਭ ਤੋਂ ਜ਼ਿਆਦਾ ਅਜ਼ੀਜ਼ ਤੂੰ ਆ, ਮੈਨੂੰ ਉਹ ਬੰਦਾ ਬਹੁਤ ਵੀਕ ਮੈਂਟੈਲਿਟੀ ਦਾ ਲੱਗਦਾ ਹੁੰਦਾ। ਕਿਉਂਕਿ ਜਿਹੜੇ ਲੋਕ ਇੰਨੀ ਛੇਤੀ ਤੁਹਾਡੇ ਨਾਲ ਅਟੈਚ ਹੋ ਜਾਂਦੇ ਆ ਨਾ, ਤੁਸੀਂ ਯਕੀਨ ਮੰਨਿਓ ਕਿ ਜਦੋਂ ਹੀ ਉਹ ਆਪਣੀ ਜ਼ਿੰਦਗੀ 'ਚੋਂ ਤੁਹਾਨੂੰ ਦੂਰ ਕਰਨ ਦਾ ਸੋਚਣਗੇ ਤਾਂ ਇੰਨੇ ਬੁਰੇ ਢੰਗ ਨਾਲ ਕਰਨਗੇ ਕਿ ਤੁਸੀਂ ਹੈਰਾਨ ਰਹਿ ਜਾਓਗੇ ਕਿ ਗਲਤੀ ਮੇਰੀ ਸੀ ਕਿ ਉਸ ਬੰਦੇ 'ਚ ਹੀ ਕੋਈ ਇਹੋ ਜਿਹੀ ਕਮੀ ਸੀ ਕਿ ਉਹਨੂੰ ਰਿਸ਼ਤੇ ਬਣਾ ਕੇ ਨਹੀਂ ਰੱਖਣੇ ਆਏ। ਫਿਰ ਉਹ ਤੁਹਾਨੂੰ ਇੱਕਦਮ ਹੀ ਤੁਹਾਡੇ ਤੋਂ ਪੱਲਾ ਛੁਡਾ ਲੈਣਗੇ, ਇੱਕਦਮ ਹੀ ਤੁਹਾਨੂੰ ਕੁਛ ਕੁ ਮਜਬੂਰੀਆਂ ਆਪਣੀਆਂ ਗਿਣਾ ਦੇਣਗੇ, ਜਾਂ ਫਿਰ ਇੱਕਦਮ ਹੀ ਕੁਛ ਕੁ ਬਹਾਨੇ ਇੱਦਾਂ ਦੇ ਬਣਾ ਲੈਣਗੇ ਕਿ ਤੁਹਾਨੂੰ ਸਮਝ ਨਹੀਂ ਆਉਂਦਾ ਹੁੰਦਾ ਕਿ ਬੰਦੇ ਨੇ ਰਿਸ਼ਤਾ ਕਿਸ ਬੇਸ ਦੇ ਉੱਤੇ ਤੋੜਿਆ, ਕਿਸ ਰੀਜ਼ਨ ਕਰਕੇ ਉਹ ਬੰਦਾ ਤੁਹਾਡੇ ਤੋਂ ਦੂਰ ਹੋਇਆ, ਤੁਸੀਂ ਸਮਝ ਨਹੀਂ ਸਕੋਗੇ। ਤੇ ਫਿਰ ਜੇ ਇੱਦਾਂ ਦਾ ਬੰਦਾ ਸਾਹਮਣੇ ਵਾਲਾ, ਜਿਵੇਂ ਅਸੀਂ ਇਮੋਸ਼ਨਲ ਆ, ਮੈਂ ਆਪਣੇ ਆਪ ਨੂੰ ਬਹੁਤ ਵਾਰੀ ਕਹਿੰਦੀ ਕਿ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਆ, ਜੇ ਐਵੇਂ ਦਾ ਕੁਛ ਕੋਈ ਬੰਦਾ ਮੇਰੇ ਨਾਲ ਕਰੂਗਾ ਤਾਂ ਮੈਨੂੰ ਤਾਂ ਇਹੀ ਲੱਗੂਗਾ ਕਿ ਗਲਤ ਮੈਂ ਆ ਜਾਂ ਉਹ ਬੰਦਾ। ਤੁਸੀਂ ਗਲਤ ਹੁੰਦੇ ਵੀ ਨਹੀਂ ਕਈ ਵਾਰੀ, ਪਰ ਫਿਰ ਵੀ ਤੁਹਾਡੇ ਦੋ ਦਿਨ, ਚਾਰ ਦਿਨ, ਛੇ ਮਹੀਨੇ, ਸਾਲ ਉਸ ਚੀਜ਼ ਬਾਰੇ ਸੋਚਦਿਆਂ ਲੰਘ ਜਾਂਦੇ ਨੇ।